ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਅੱਜ ਅਸੀਂ ਬਨਾਰਸੀ ਪਸ਼ਮੀਨੇ ਦੀ ਨਵੀਂ ਡਿਜ਼ਾਈਨਿੰਗ ਲੈ ਕੇ ਆਏ ਹਾਂ, ਜੋ ਕਿ ਬਾਜ਼ਾਰ ਦੇ ਵਿੱਚ ਇਹ 1000, 1200, 1500 ਦੇ ਰੇਂਜ ਸੂਟ ਵਿਕ ਰਹੇ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਬਹੁਤ ਘੱਟ ਰੇਟ 'ਚ ਡਿਜ਼ਾਈਨਿੰਗ ਆਈ ਹੈ ਜੀ। ਦੇਖ ਸਕਦੇ ਹੋ।
ਦੁਪੱਟਾ ਦਿਖਾਓ ਜੀ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਜੀ ਇਹਦਾ।
ਪੂਰਾ A1 fancy stall ਹੈ ਜੀ, ਦੇਖੋ।
ਬਹੁਤ ਸੋਹਣਾ ਸਟੋਲ ਹੈ ਜੀ।
ਵੈਰੀ ਗੁੱਡ, ਸਾਰਾ ਹੈਂਡ ਵੀਵਨ ਹੈ, ਦੇਖ ਸਕਦੇ ਹੋ ਤੁਸੀਂ ਜੀ। ਬਨਾਰਸੀ ਸਟਾਲ ਹੈ ਜੀ।
ਪਿਓਰ ਬਨਾਰਸੀ ਜੀ, ਪਿਓਰ ਬਨਾਰਸੀ।
ਦੇਖੋ ਜੀ, ਰੇਟ ਇਸ ਦਾ ਬਹੁਤ ਘੱਟ ਹੈ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਵਧੀਆ ਕੁਆਲਿਟੀ ਦਾ ਕੱਪੜਾ ਬਹੁਤ ਘੱਟ ਰੇਟ 'ਚ ਮਿਲਦਾ, ਤੁਹਾਨੂੰ ਪਤਾ ਹੀ ਹੈ ਜੀ। ਇਸ ਤਰ੍ਹਾਂ ਹੀ ਇਹ ਵੀ ਡਿਜ਼ਾਈਨਿੰਗ ਆਈ ਹੈ ਜੀ, ਦੇਖੋ।
ਕਲਰ ਵੀ ਇਹਦੇ ਬਹੁਤ ਪਿਆਰੇ ਨੇ ਜੀ, ਬਹੁਤ ਪਿਆਰੇ ਕਲਰ।
ਬਹੁਤ ਸੋਹਣੇ ਕਲਰ ਹੈ ਜੀ।
ਕਲਰ ਲਗਾਓ ਜੀ ਇਹਦੇ।
ਦਿਖਾਓ ਜੀ ਇਹਦੇ ਕਲਰ ਜੀ।
ਲਓ ਜੀ, ਮਹਿਰੂਨ ਕਲਰ ਹੈ।
ਬੈਗ 'ਚੋਂ ਕੱਢ ਕੇ ਦਿਖਾ ਦਿਓ ਜੀ।
ਠੀਕ ਹੈ।
ਬੈਗ 'ਚ ਖੋਲ੍ਹਣ ਦੀ ਕਿਰਸ ਨਾ ਕਰੋ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪੂਰੀ ਕਲੀਅਰ ਦਿਖਣੀ ਚਾਹੀਦੀ ਹੈ।
ਲਓ ਜੀ,
ਡੁਪਲੀਕੇਟ ਚੀਜ਼ਾਂ ਦਾ ਪਤਾ ਲੱਗਣਾ ਚਾਹੀਦਾ ਜੋ ਬਾਜ਼ਾਰ 'ਚ ਵਿਕ ਰਹੀਆਂ ਨੇ ਜੀ।
RR ਦੀ ਬੁੱਕ ਹੈ ਜੀ। ਲਓ ਜੀ,
ਬਿਲਕੁਲ ਨਵੀਂ catalogue, Banarasi designing,
mustard stall ਹੋਏਗਾ ਇਹਦਾ ਜੀ।
ਮਸਟਰਡ ਕਲਰ ਦਾ ਕੰਟਰਾਸਟ ਸਟਾਲ ਹੈ ਜੀ। ਦੇਖੋ, ਤੁਹਾਨੂੰ ਖੋਲ ਕੇ ਦਿਖਾਉਂਦੇ ਜੀ।
ਲਓ ਜੀ,
ਵਾਹ ਜੀ ਵਾਹ, ਕੰਟਰਾਸਟ ਬਹੁਤ ਪਿਆਰੇ ਕੰਟਰਾਸਟ ਹੈ ਜੀ।
ਰੇਟ ਇਸ ਦਾ ਕਿੰਨਾ ਹੈ ਜੀ?
890 ਰੁਪਏ ਸਿਰਫ।
ਸਿਰਫ 890 ਰੁਪਏ।
ਸਿਰਫ 890 ਜੀ।
ਦੇਖ ਸਕਦੇ ਹੋ ਤੁਸੀਂ ਸਟਾਲ ਦੀ ਕੁਆਲਿਟੀ ਜੀ। 800 ਹਜ਼ਾਰ ਦਾ ਤਾਂ ਕੱਲਾ ਸਟਾਲ ਹੀ ਆਣਾ ਜੀ।
ਤਿੰਨੇ ਡਿਜ਼ਾਈਨ ਹੋਣਗੇ ਇਹ 'ਚ, ਤਿੰਨੇ ਡਿਜ਼ਾਈਨ ਅਲੱਗ-ਅਲੱਗ ਨੇ ਜੀ।
ਇਹ ਤੁਹਾਨੂੰ ਪੂਰਾ ਸੂਟ ਦੇਣਾ ਹੈ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ 890 ਰੁਪਏ ਦਾ ਜੀ।
ਸਿਰਫ 890 ਜੀ, ਸਿਰਫ 890।
ਸਿਰਫ 890 ਰੁਪਏ।
ਇਹ ਬੁੱਕ ਦੇ ਜੀ ਤਿੰਨ ਕਲਰ ਨੇ, ਇੱਕ ਡਿਜ਼ਾਈਨ ਆ ਵਾਲਾ ਜੀ।
ਬੈਗ ਚੋਂ ਕੱਢ ਦਿਓ ਜੀ, ਖੋਲੋ ਨਾ ਚਾਹੇ ਤਾਂ, ਪਰ ਬੈਗ ਚੋਂ ਕੱਢ ਕੇ ਦਿਖਾਓ ਜੀ।
ਲਓ ਜੀ, ਇਹਦੇ ਤਿੰਨ ਕਲਰ ਨੇ ਜੀ ਇਹ ਬੁੱਕ ਦੇ, ਇੱਕ ਡਿਜ਼ਾਈਨਿੰਗ ਇਹ ਵਾਲੀ ਹੈ।
ਦੇਖੋ ਜੀ, ਤਿੰਨ ਤਿੰਨ ਚਾਰ ਚਾਰ ਕਲਰ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ।
ਇਹ ਗਲੇ ਤੇ ਡਿਜ਼ਾਈਨ ਆ ਗਿਆ ਜੀ, ਬਹੁਤ ਪਿਆਰਾ ਡਿਜ਼ਾਈਨ ਹੈ।
ਦੇਖੋ ਜੀ,
ਬੈਕ ਸਾਈਡ ਵੀ ਡਿਜ਼ਾਈਨਿੰਗ ਹੈ ਜੀ।
ਬੈਕ ਸਾਈਡ ਵੀ ਰਹੇਗਾ।
ਫਰੰਟ ਐਂਡ ਬੈਕ ਦੀ ਡਿਜ਼ਾਈਨਿੰਗ, ਲੇਟੈਸਟ ਡਿਜ਼ਾਈਨਿੰਗ।
ਇਹਦਾ ਸਟਾਲ ਨਾਲ ਦੀ ਹੈ।
ਹਾਂ, ਕਈ ਕਸਟਮਰ ਕਹਿੰਦੇ ਆ ਨਾਲ ਦਾ ਹੀ ਲੈਣਾ ਹੈ, ਤਾਂ ਇਹਦੇ ਲਈ ਨਾਲ ਦਾ ਸਟੋਲ ਹੀ ਰਹੇਗਾ ਜੀ।
ਦੇਖੋ ਜੀ, ਸੇਮ ਕਲਰ ਹੈ ਸਟਾਲ ਦਾ ਜੀ।
ਲਓ ਜੀ, ਆਹ ਇਹ ਸਟਾਲ ਹੈ ਜੀ,
ਦੇਖੋ ਜੀ,
ਆਹ ਬੈਕ ਸਾਈਡ ਹੈ ਜੀ।
ਦੇਖੋ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ।
ਲਓ ਜੀ,
ਕਲਰ ਖੋਲੋ, ਇਹਦੇ ਵੀ ਕਲਰ ਦਿਖਾਓ ਜੀ, ਬੈਗ ਚੋਂ ਕੱਢ ਕੇ।
ਇਹਦੇ ਵੀ ਕਲਰ ਦਿਖਾ ਦਿਓ ਜੀ।
ਲਓ ਜੀ, ਮਸਟਰਡ ਕਲਰ ਹੈ ਜੀ,
ਵਾਹ ਜੀ ਵਾਹ,
ਬਿਲਕੁਲ ਨਵੇਂ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ ਜੀ, ਕਿੰਨੇ ਸੋਹਣੇ ਕਲਰ ਹੈ ਜੀ।
ਮਹਿਰੂਨ ਕਲਰ ਹੈ ਜੀ,
Maroon colour, mustard colour, blue colour,
ਇੱਕ ਜਾਮਨੀ ਸ਼ੇਡ ਹੈ।
ਦੇਖੋ ਜੀ ਪਰਪਲ ਸ਼ੇਡ, ਬਹੁਤ ਹੀ ਸੋਹਣਾ ਸ਼ੇਡ, ਬਿਲਕੁਲ ਨਵੇਂ ਟ੍ਰੈਂਡਿੰਗ ਕਲਰ, ਬਹੁਤ ਸੋਹਣੇ ਕਲਰ।
ਸਾਰੇ ਟ੍ਰੈਂਡਿੰਗ ਕਲਰ ਨੇ ਜੀ, ਬਹੁਤ ਪਿਆਰੇ ਕਲਰ।
ਰੇਟ ਇਸ ਦਾ ਸਿਰਫ 890 ਰੁਪਏ।
890, ਸਿਰਫ 890 ਜੀ।
ਇੱਕ ਇਹਦੇ ਵਿੱਚ ਡੈਸਟੀ ਜੇ ਕਲਰ ਵੀ ਆਇਆ ਨਵਾਂ ਚਾਰਟ ਜੀ।
ਇੱਕ ਦੇਖੋ ਹੋਰ ਚਾਰਟ ਆਇਆ ਜੀ, ਡਿਜ਼ਾਈਨਿੰਗ ਬਹੁਤ ਆ ਗਈ ਅੱਜ ਜੀ।
ਵਾਹ ਜੀ ਵਾਹ, ਬਹੁਤ ਪਿਆਰਾ ਡਿਜ਼ਾਈਨ।
ਸਰਦੀ ਦੇ ਸੂਟਾਂ ਦੀ ਭਾਰੀ ਡਿਮਾਂਡ ਆ ਰਹੀ ਸੀ ਜੀ।
ਲਓ ਜੀ,
ਦੇਖੋ ਲੈ ਕੇ ਹਾਜ਼ਰ ਹੋਏ ਹਾਂ ਪਸ਼ਮੀਨੇ ਦੀ।
ਇਹ ਪਿਓਰ ਪਸ਼ਮੀਨੇ ਦੀ ਬਾਟਮ ਹੈ ਜੀ।
ਦੇਖੋ ਜੀ, ਨਵੀਂ ਡਿਜ਼ਾਈਨਿੰਗ, ਸਟਾਲ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਹੈਂਡ ਵੀਵਨ ਸਟਾਲ ਹੈ ਜੀ, ਪੂਰਾ ਹੈਵੀ ਫੈਂਸੀ ਸਟਾਲ ਹੈ ਜੀ।
ਆਹ ਨਾਲ ਸਟਾਲ, ਸਟਾਲ ਵੀ ਫੈਂਸੀ ਹੈ।
ਰੇਟ ਇਸ ਦਾ ਸਿਰਫ 890 ਰੁਪਏ। ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਇੱਕ ਵਾਰੀ ਕਲਰ ਦੇਖ ਲਓ ਜੀ, ਡਸਟੀ ਕਲਰ ਦੇਖੋ ਜੀ।
ਸਾਰੇ ਇੰਗਲਿਸ਼ ਕਲਰ ਨੇ ਜੀ, ਬਹੁਤ ਸੋਹਣੇ ਕਲਰ।
ਬਿਲਕੁਲ ਨਵੇਂ ਇੰਗਲਿਸ਼ ਕਲਰ ਚਾਰਟ ਹੈ ਜੀ।
ਇੱਕ ਆਹ ਵਾਲਾ ਕਲਰ,
ਵੈਰੀ ਗੁੱਡ, ਬਹੁਤ ਹੀ ਸੋਹਣੇ ਕਲਰ ਹੈ ਜੀ।
ਵਾਹ ਜੀ ਵਾਹ, ਬੜਾ ਪਿਆਰਾ ਕਲਰ।
ਇੱਕ ਆਹ ਵਾਲਾ ਸ਼ੇਡ। ਲਓ ਜੀ,
ਦੇਖੋ ਜੀ, ਬਹੁਤ ਸੋਹਣੇ
ਇਹਦੇ ਵਿੱਚ ਪੰਜ ਕਲਰ ਆ ਗਏ ਨੇ ਜੀ, ਬੜੇ ਪਿਆਰੇ colour.
5 colour chart, new designing. ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ।
890 ਰੇਟ ਹੈ, ਤਿੰਨ ਡਿਜ਼ਾਈਨ।
ਰੇਟ ਇਸ ਦਾ ਸਿਰਫ 890 ਰੁਪਏ। ਤਿੰਨ ਡਿਜ਼ਾਈਨ, ਮਾਲ ਵਾਧੂ ਹੈ ਜੀ। ਦੇਖੋ ਜੀ ਡਿਜ਼ਾਈਨਿੰਗ,
ਤਿੰਨ ਡਿਜ਼ਾਈਨ, ਬੜੇ ਪਿਆਰੇ ਡਿਜ਼ਾਈਨ।
ਦੇਖੋ ਜੀ, ਪਹੁੰਚੋ ਲੈਣ ਲਈ ਇਹ ਕੱਪੜਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।